ਸਭ ਤੋਂ ਕਾਮਨ ਪੁੱਛਿਆ ਜਾਣ ਵਾਲਾ ਕੁਐਸਚਨ ਹੈਗਾ, ਜੇ ਸਾਨੂੰ ਬਿਜ਼ਨਸ ਦੇ ਵਿੱਚ ਰਿਜ਼ਲਟਸ ਨਾ ਮਿਲੇ। ਬਹੁਤ ਸਾਰੀਆਂ ਮੌਮਸ ਨੇ ਜਦੋਂ ਮੇਰੇ ਕੋਲ ਕੋਚਿੰਗ ਕਾਲ ਲਈ ਆਉਂਦੀਆਂ ਨੇ after they paid 149, explore the system and business ਦੀ ਜਾਣਕਾਰੀ ਲੈਣ ਲਈ, ਰਾਈਟ? ਤਾਂ ਉਹਨਾਂ ਦਾ ਆਲਵੇਸ ਕੁਐਸਚਨ ਇਹ ਹੁੰਦਾ ਕਿ ਜੇ ਸਾਨੂੰ ਰਿਜ਼ਲਟਸ ਨਾ ਮਿਲੇ, ਜੇ ਸਾਡੇ ਨਾਲ ਕਿਸੇ ਨੇ ਬਿਜ਼ਨਸ ਦੇ ਵਿੱਚ ਜੁਆਇਨ ਨਾ ਕੀਤਾ। ਐਸ ਵੀ ਨੋ ਕਿ ਕੋਈ ਵੀ ਬਿਜ਼ਨਸ ਸਾਨੂੰ ਰਨ ਕਰਨ ਲਈ ਵੀ ਨੀਡ ਪੀਪਲ, ਠੀਕ ਹੈ? ਕੋਈ ਵੀ ਬਿਜ਼ਨਸ ਆ ਦੁਨੀਆ ਤੇ, ਕੋਈ ਵੀ ਇਹੋ ਜਿਹਾ ਬਿਜ਼ਨਸ ਨਹੀਂ ਜਿਹਨੂੰ ਆਪਾਂ ਵਰਕ ਕਰਨ ਲਈ ਆਪਾਂ ਨੂੰ ਲੋਕ ਨਾ ਚਾਹੀਦੇ ਹੋਣ। ਇਵਨ ਜਿਵੇਂ ਹੁਣ ਦੇਖੋ, ਸੌਕਰ ਦੀ ਗੇਮ ਚੱਲ ਰਹੀ ਹੈ, ਗੇਮ ਦੇ ਲਈ ਵੀ ਨੀਡ ਅ ਪਲੇਅਰਸ, ਠੀਕ ਹੈ? ਸੋ ਇਸੇ ਤਰ੍ਹਾਂ ਹੀ ਸੇਮ ਇਹ ਬਿਜ਼ਨਸ ਆ। To run the business, to work into the business, you need people. But ਇਸ ਬਿਜ਼ਨਸ ਦੇ ਵਿੱਚ ਤੁਸੀਂ ਕਿਸੇ ਨੂੰ ਜਾ ਕੇ ਡੋਰ ਟੂ ਡੋਰ ਫੋਰਸ ਨਹੀਂ ਕਰਨਾ। ਤੁਸੀਂ ਕਿਸੇ ਨੂੰ ਜਾ ਕੇ ਇਹ ਨਹੀਂ ਕਹਿਣਾ, ਆਓ ਮੇਰੇ ਨਾਲ ਬਿਜ਼ਨਸ ਜੁਆਇਨ ਕਰੋ। ਤੁਸੀਂ ਸੋਸ਼ਲ ਮੀਡੀਆ ਦੇ ਥਰੂ ਮਾਰਕੀਟਿੰਗ ਕਰਨੀ ਹੈ, ਸੋਸ਼ਲ ਮੀਡੀਆ ਦੇ ਥਰੂ ਐਡਵਰਟਾਈਜ਼ਮੈਂਟ ਕਰਨੀ ਹੈਗੀ। ਪੋਸਟ ਪਾ ਕੇ ਕਰੋ, ਵੀਡੀਓ ਪਾ ਕੇ ਕਰੋ, up to you how you want to promote your system. Old way ਦੇ ਵਿੱਚ ਦੇਖੋ, ਸਿਸਟਮ ਨੂੰ ਕਿਸੇ ਵੀ ਚੀਜ਼ ਦੀ ਆਪਣੇ ਕੋਈ ਨੇੜੇ ਸ਼ਾਪ ਓਪਨ ਹੁੰਦੀ ਸੀ ਜਾਂ ਕੁਝ ਵੀ ਸੀ, ਉਹਦੀ ਪ੍ਰਮੋਸ਼ਨ ਕਿਵੇਂ ਹੁੰਦੀ ਸੀ? ਰੇਡੀਓ ਦੇ ਥਰੂ ਜਾਂ ਇੱਕ ਉਹ ਆਪਣੇ ਅੱਗੇ ਤੁਸੀਂ ਪਿੰਡਾਂ 'ਚ ਦੇਖਿਆ ਹੋਵੇਗਾ, ਤੁਸੀਂ ਪਿੰਡਾਂ 'ਚ ਰਹਿੰਦੇ ਰਹੋਗੇ, ਢੋਲ ਵਾਲੇ ਆਉਂਦੇ ਹੁੰਦੇ ਸੀ ਫਲਾਇਰ ਲੈ ਕੇ, ਫਲਾਇਰਸ ਉਹ ਦਿੰਦੇ ਸੀਗੇ, ਢੋਲ ਵਜਾਉਂਦੇ ਸੀ, ਦੱਸਦੇ ਸੀ ਕਿ ਫਲਾਨੀ ਜਗ੍ਹਾ 'ਤੇ ਕੋਈ ਸ਼ਾਪ ਓਪਨ ਹੋਈ ਹੈ ਤੇ ਤੁਸੀਂ ਜਾ ਕੇ ਉੱਥੋਂ ਆਪਣਾ ਸਟੱਫ ਲੈ ਸਕਦੇ ਹੋ, ਹਨਾ? ਉਹਨਾਂ ਦੇ ਫਲਾਇਰਸ ਦੇ ਉੱਤੇ ਲਿਖਿਆ ਹੁੰਦਾ ਸੀ ਕਿ ਆਹ ਚੀਜ਼ਾਂ ਉਹਦੇ ਸ਼ਾਪ 'ਚ ਪ੍ਰੋਵਾਈਡ ਕੀਤੀਆਂ ਨੇ। ਪਰ ਹੁਣ ਜ਼ਮਾਨਾ ਹੈਗਾ ਡਿਜੀਟਲ ਮਾਰਕੀਟਿੰਗ ਦਾ, ਹੁਣ ਜ਼ਮਾਨਾ ਹੈਗਾ ਇੰਟਰਨੈਟ ਦਾ। ਸੋ ਆਪਾਂ ਇੰਟਰਨੈਟ ਦੇ ਜ਼ਰੀਏ ਆਪਣੇ ਬਿਜ਼ਨਸ ਦੀ ਓਪਰਚੁਨਿਟੀ ਨੂੰ ਪ੍ਰਮੋਟ ਕਰਦੇ ਹਾਂ, ਜਿਹਦੇ ਵਿੱਚ ਤੁਹਾਨੂੰ ਪੂਰਾ ਬਿਲਡ ਇਨ ਬਿਜ਼ਨਸ ਦਾ ਪੈਕੇਜ ਪ੍ਰੋਵਾਈਡ ਕੀਤਾ ਜਾਏਗਾ। ਤੁਹਾਡਾ ਪਾਰਟ ਬਿਜ਼ਨਸ ਦੇ ਵਿੱਚ ਸਿਰਫ 10% ਹੈਗਾ, 90% ਡਨ ਸਿਸਟਮ ਤੁਹਾਨੂੰ ਦਿੱਤਾ ਜਾਏਗਾ। ਤੁਸੀਂ ਸਿਰਫ ਉਸ ਸਿਸਟਮ ਨੂੰ ਪ੍ਰਮੋਟ ਕਰਨਾ ਹੈਗਾ। ਸੋ ਤੁਸੀਂ ਬੇਸਿਕਲੀ ਇੱਕ ਪ੍ਰਾਈਵੇਟ ਐਡਵਰਟਾਈਜ਼ਰ ਦਾ ਕੰਮ ਕਰਦੇ ਹੋ, ਠੀਕ ਹੈ? ਤੁਸੀਂ ਆਪਣੇ ਨਾਲ ਬਿਜ਼ਨਸ ਦੇ ਵਿੱਚ ਇੰਡੀਵਿਜੂਅਲਸ ਨੂੰ ਜੁਆਇਨ ਇਨ ਕਰਵਾਉਂਦੇ ਹੋ, then ਉਹਨਾਂ ਨੂੰ ਟ੍ਰੇਨਿੰਗ ਪ੍ਰੋਵਾਈਡ ਕਰਦੇ ਹੋ to do the same thing, to do the marketing, ਕਿ ਐ ਡਿਜੀਟਲ ਮਾਰਕੀਟਿੰਗ ਹੁੰਦੀ ਕੀ ਹੈਗੀ ਹੈ। ਨਾ ਹੀ ਆਪਾਂ ਕਿਸੇ ਪ੍ਰੋਡਕਟ ਦੀ ਡੈਮੋਸਟ੍ਰੇਟ ਕਰਦੇ ਹਾਂ, ਨਾ ਹੀ ਕਿਸੇ ਆਪਾਂ ਕੰਪਨੀ ਨੂੰ ਪ੍ਰਮੋਟ ਕਰਦੇ ਹਾਂ, ਆਪਾਂ ਸਿਸਟਮ ਨੂੰ ਪ੍ਰਮੋਟ ਕਰਦੇ ਹਾਂ। ਜੋ ਵਰਕ ਫਰੋਮ ਹੋਮ the platform ਕਰਨ ਲਈ ਸਿਸਟਮ ਚਾਹੀਦਾ। ਸਿਸਟਮ ਕੀ ਚਾਹੀਦਾ? ਬਿਲਡ ਇਨ ਲਾਇਸੈਂਸ ਚਾਹੀਦਾ ਤੁਹਾਨੂੰ, ਇੱਕ ਲਾਇਸੈਂਸ ਚਾਹੀਦਾ ਜੋ ਰੈਵਨਿਊ ਨਾਲ ਰਜਿਸਟਰ ਹੋ ਕੇ ਬਿਲਡ ਇਨ ਬਿਜ਼ਨਸ ਦਾ ਪੈਕੇਜ ਚਾਹੀਦਾ, ਜਿਹਦੇ ਵਿੱਚ ਤੁਹਾਡਾ ਆਟੋਮੇਸ਼ਨ, ਈਮੇਲ ਮਾਰਕੀਟਿੰਗ ਤੁਹਾਡੇ ਬੈਕ ਐਂਡ ਤੇ ਵਰਕ ਕਰਦੀ ਹੈ। ਤੁਹਾਨੂੰ ਇੱਕ ਫੁੱਲੀ ਵੀਡੀਓ ਬੇਸਡ ਟ੍ਰੇਨਿੰਗ ਦਾ ਮੋਡਿਊਲ ਪ੍ਰੋਵਾਈਡ ਕੀਤਾ ਜਾਂਦਾ ਜੋ ਤੁਹਾਨੂੰ ਟੀਚ ਕਰਦਾ ਕਿ ਡਿਜੀਟਲ ਮਾਰਕੀਟਿੰਗ ਕਰਨੀ ਕਿਵੇਂ ਹੈਗੀ ਆ, ਐਂਡ ਤੁਹਾਨੂੰ ਇੱਕ ਮੈਂਟਰ ਐਂਡ ਕੋਚ ਅਸਾਈਨ ਕੀਤਾ ਜਾਂਦਾ ਜੋ ਆਪਣੇ ਐਕਸਪੀਰੀਅੰਸ ਤੋਂ ਤੁਹਾਨੂੰ step by step guidance provide ਕਰਦਾ ਹੈਗਾ। Then what are you looking for? Wait ਕਿਸ ਚੀਜ਼ ਦੀ ਕਰ ਰਹੇ ਹੋ? ਤੁਹਾਨੂੰ ਹਰ ਚੀਜ਼ ਪਲੇਟ ਦੇ ਵਿੱਚ ਬਣੀ ਬਣਾਈ ਮਿਲ ਰਹੀ ਹੈ। ਤੁਸੀਂ ਸਿਰਫ ਉਹਦੇ ਪਲੇਟ ਦੇ ਕੋਲ ਆਉਣਾ ਹੈਗਾ and start serving to yourself. So ਤੁਹਾਨੂੰ ਅਸੀਂ ਬੁਣਿਆ ਤੁਣਿਆ ਬਿਜ਼ਨਸ ਦਾ ਪੈਕੇਜ ਪ੍ਰੋਵਾਈਡ ਕਰ ਰਹੇ ਹਾਂ। ਤੁਸੀਂ ਸਿਰਫ ਪਲੱਗ ਇਨ ਹੋ ਕੇ ਇਸ ਸਿਸਟਮ ਦੇ ਵਿੱਚ ਕੰਮ ਕਰਨਾ ਸ਼ੁਰੂ ਕਰਨਾ। ਸੋ ਉਹਨਾਂ ਸਾਰੀਆਂ ਮੌਮਸ ਦੇ ਲਈ ਮੇਰਾ ਇਹ ਮੈਸੇਜ ਹੈਗਾ ਕਿ ਅਗਰ ਤੁਸੀਂ ਘਰੇ ਬੈਠੀਆਂ ਆਪਣੇ ਬੱਚਿਆਂ ਦੀ ਟੇਕ ਕੇਅਰ ਕਰ ਰਹੀ ਹੋ, ਹੁਣ ਟਾਈਮ ਹੈਗਾ ਕਿ ਆਪਣੇ ਆਪ ਨੂੰ ਇੱਕ ਫਾਈਨੈਂਸ਼ੀਅਲ ਸਟੇਬਿਲਿਟੀ ਪ੍ਰੋਵਾਈਡ ਕਰਨ ਦਾ, ਠੀਕ ਹੈ? ਆਪਣੇ ਬੱਚਿਆਂ ਦੇ ਨਾਲ ਟਾਈਮ ਸਪੈਂਡ ਕਰਨ ਦੇ ਨਾਲ, ਬੱਚਿਆਂ ਨੂੰ ਐਕਟੀਵਿਟੀਜ਼ ਤੇ ਲੈ ਕੇ ਜਾਣ ਦੇ ਨਾਲ, ਘਰ ਦੀਆਂ ਜ਼ਿੰਮੇਵਾਰੀਆਂ ਦੇ ਨਾਲ ਨਾਲ ਸੋਰਸ ਆਫ ਅਰਨਿੰਗ ਨੂੰ ਸੈੱਟ ਕਰੋ। ਅਸੀਂ ਤੁਹਾਨੂੰ ਗਾਈਡ ਕਰਾਂਗੇ। Contact to me, I will provide you all the information in detail ਕਿ ਬਿਜ਼ਨਸ ਕੀ ਆ, ਵਰਕ ਕਿਵੇਂ ਕਰਦਾ, ਤੁਹਾਡਾ ਰੋਲ ਕੀ ਆ। ਛੋਟੀ ਜਿਹੀ ਬਿਜ਼ਨਸ ਦੇ ਵਿੱਚ ਇਨਵੈਸਟਮੈਂਟ ਲਗਾ ਕੇ ਤੁਸੀਂ ਬਿਜ਼ਨਸ ਨੂੰ ਸ਼ੁਰੂ ਕਰ ਸਕਦੇ ਹੋ, ਜੋ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਨਾਲ ਨਾਲ ਤੁਹਾਡੀ ਫੈਮਿਲੀ ਨੂੰ ਵੀ ਅਰਨਿੰਗ ਪ੍ਰੋਵਾਈਡ ਕਰੇਗਾ। ਸੋ ਅੱਜ ਤੁਸੀਂ ਬਿਜ਼ਨਸ ਨੂੰ ਆਪਣੇ ਲਈ ਸੈੱਟ ਕਰ ਰਹੇ ਹੋ, ਆਉਣ ਵਾਲੇ ਟਾਈਮ ਦੇ ਵਿੱਚ ਇਹੀ ਬਿਜ਼ਨਸ ਤੁਹਾਡੀ ਫੈਮਿਲੀ ਨੂੰ ਅਰਨਿੰਗ ਪ੍ਰੋਵਾਈਡ ਕਰੇਗਾ। ਬਿਜ਼ਨਸ ਦੇ ਵਿੱਚ 5 ਸਾਲ ਦਾ ਇੱਕ ਵਧੀਆ ਸੋਲਿਡ ਬਿਜ਼ਨਸ ਪੈਕ ਰਿਟਾਇਰਮੈਂਟ ਪਲਾਨ ਹੈਗਾ, ਠੀਕ ਹੈ। 5 ਸਾਲ ਤੁਸੀਂ ਬਿਜ਼ਨਸ ਵਿੱਚ ਫੁੱਲ ਪੋਟੈਂਸ਼ੀਅਲ ਨਾਲ ਕੰਮ ਕਰਕੇ ਆਪਣੇ ਆਪਣੇ ਰਿਟਾਇਰਮੈਂਟ ਪਲਾਨ ਦੇ ਦਿੰਦੇ ਹੋ। ਤੁਹਾਨੂੰ ਹੋਰ ਕੀ ਚਾਹੀਦਾ ਹੈਗਾ? ਸੋ ਤੁਹਾਡਾ ਪਾਰਟ ਸਿਰਫ 10%, 90% ਡਨ ਸਿਸਟਮ ਪ੍ਰੋਵਾਈਡ ਕੀਤਾ ਜਾਊਗਾ। What are you waiting for, ladies? If you are watching my video, ਤੁਸੀਂ ਕੰਮ ਕਰ ਰਹੇ ਹੋ, ਉਹਦੇ ਨਾਲ ਨਾਲ ਤੁਸੀਂ ਇੱਕ ਸਾਈਡ ਸੋਰਸ ਆਫ ਅਰਨਿੰਗ ਨੂੰ ਸੈੱਟ ਕਰਨਾ ਚਾਹੁੰਦੇ ਹੋ, ਜਾਂ ਤੁਸੀਂ ਮੇਰੇ ਵਾਂਗ ਬਿਜ਼ੀ ਮਮ ਹੋ, it's hard to work beside your ਬੱਚਿਆਂ ਦੀਆਂ ਐਕਟੀਵਿਟੀਜ਼ ਜਾਂ ਬੱਚਿਆਂ ਦੇ ਬੱਚਿਆਂ ਨੂੰ ਪਿਕ ਕਰਨਾ, ਡਰੋਪ ਕਰਨਾ, ਤਾਂ this business platform is for you. Message me, I will guide you.